ਹਾਂਜੀ, ਮੇਰਾ ਨਾਮ ਦਲਵਿੰਦਰ ਕੌਰ ਹੈ, ਮੈਂ ਸਰਪੰਚ ਹੈ ਟੱਪਰੀਆਂ ਬੜਾ ਪਿੰਡ ਤੋਂ। ਹਾਂਜੀ, ਅੱਜ ਦਾ ਸਾਊਂਡ ਐਂਡ ਲਾਈਟ the show ਦੇਖ ਕੇ ਨਾ ਬਹੁਤ ਜ਼ਿਆਦਾ ਵਧੀਆ ਲੱਗਿਆ ਵੀ ਜਾਣੀ ਜਿਹੜੇ ਬੱਚੇ ਸਾਡੇ ਨਾਲ ਆਏ, ਬਜ਼ੁਰਗ ਆਏ, ਸਾਰੇ ਬਹੁਤ ਖੁਸ਼ ਹੋਏ ਇਸ ਪ੍ਰੋਗਰਾਮ ਨੂੰ ਦੇਖ ਕੇ, ਕਿਉਂਕਿ ਸਾਨੂੰ ਆਪਣੇ ਮੰਤਰੀ ਸਾਹਿਬ ਵੱਲੋਂ ਇੱਕ ਐਦਾਂ ਦਾ ਉਪਰਾਲਾ ਸੀਗਾ ਵੀ ਸਾਰੇ ਆ ਕੇ ਇਸ ਸ਼ੋਅ ਨੂੰ ਦੇਖਣ, ਸਾਨੂੰ ਇਤਿਹਾਸ ਪਤਾ ਲੱਗੇ ਗੁਰੂ ਤੇਗ ਬਹਾਦਰ ਜੀ ਬਾਰੇ, ਕਿਉਂਕਿ ਛੋਟੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਦਾ ਹਲੇ ਬਹੁਤ ਘੱਟ ਪਤਾ ਹੈ। ਇਸ ਸ਼ੋਅ ਨੂੰ ਦੇਖ ਕੇ ਬਹੁਤ ਵਧੀਆ ਲੱਗਿਆ ਬੱਚਿਆਂ ਨੂੰ, ਬਜ਼ੁਰਗ ਆਏ ਹੋਏ ਸਾਡੇ ਨਾਲ, ਸਾਰੇ ਪਿੰਡ ਤੋਂ ਸੰਗਤ ਆਈ ਹੋਈ ਹੈ। ਬਹੁਤ ਵਧੀਆ ਪ੍ਰੋਗਰਾਮ ਲੱਗਿਆ ਸਾਨੂੰ। ਹਰਜੋਤ ਸਿੰਘ ਬੈਂਸ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਸਾਨੂੰ ਇਤਿਹਾਸ ਨਾਲ ਜੋੜਿਆ।
ਸਾਡਾ ਨਾਮ ਬਲਵਿੰਦਰ ਕੌਰ ਹੈ ਜੀ, ਪਿੰਡ ਖਾਨਪੁਰ ਤੋਂ। ਸਾਨੂੰ ਪ੍ਰੋਗਰਾਮ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਪ੍ਰੋਗਰਾਮ ਕੀਤਾ ਵਾ ਸੀ, ਰੋਟੀ ਪਾਣੀ ਦਾ ਵੀ, ਦੁੱਧ ਵੀ ਵਧੀਆ, ਬਹੁਤ ਵਧੀਆ ਚੱਲਿਆ।
ਸਰਕਾਰ ਨੇ ਬਹੁਤ ਪ੍ਰਬੰਧ ਕੀਤੇ। ਜੋ ਵੀ ਚੱਲਿਆ ਕੰਮ ਬਹੁਤ
ਹਾਂਜੀ।
ਪੰਜਾਬ ਸਰਕਾਰ ਦਾ ਕੀਤਾ ਇਹ ਉਪਰਾਲਾ ਬਹੁਤ ਹੀ ਸ਼ਲਾਘਾਯੋਗ ਹੈ, ਜਿਹਦੇ ਨਾਲ ਆਪਣੇ ਇਤਿਹਾਸ ਬਾਰੇ ਵੀ ਪਤਾ ਲੱਗਦਾ ਤੇ ਅਮੀਰ ਵਿਰਸੇ ਬਾਰੇ ਵੀ ਪਤਾ ਲੱਗਦਾ ਤੇ ਗੁਰੂਆਂ ਦੀ ਕੁਰਬਾਨੀਆਂ ਬਾਰੇ ਵੀ ਪਤਾ ਲੱਗਦਾ ਹੈ। ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਬਾਰ-ਬਾਰ ਹੋਣੀਆਂ ਚਾਹੀਦੀਆਂ ਤਾਂ ਕਿ ਬੱਚੇ ਆਪਣੇ ਪੰਜਾਬ ਦਾ ਜਿਹੜਾ ਵਿਰਸਾ ਵੀ ਜਾਣ ਸਕੇ ਤੇ ਇਤਿਹਾਸ ਜਾਣ ਸਕਣ ਕਿ ਪੰਜਾਬੀ ਕੌਣ ਹੁੰਦੇ ਆ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਸਿੱਖਿਆ ਮੰਤਰੀ, ਕੈਬਨਿਟ ਮੰਤਰੀ, ਜਿਹੜੀ ਪੰਜਾਬ ਦੀ ਦਿਲਾਂ ਦੀ ਧੜਕਣ, ਉਹਨਾਂ ਨੇ ਬਹੁਤ ਹੀ ਲਾਈਟ ਸਾਊਂਡ, ਬਹੁਤ ਹੀ ਵਧੀਆ ਪ੍ਰੋਗਰਾਮ ਕੀਤਾ ਔਰ ਸ਼ਾਂਤਪੂਰਵਕ ਹੋਇਆ ਔਰ ਲੋਕਾਂ ਨੇ ਬਹੁਤ ਕੀਤਾ। ਬਹੁਤ
ਵਾਹਿਗੁਰੂ ਜੀ ਕੀ ਫਤਿਹ। ਇਹ ਹਰਜੋਤ ਸਿੰਘ ਬੈਂਸ ਪੰਜਾਬ ਸਰਕਾਰ ਵੱਲੋਂ ਵਧੀਆ ਕੀਤਾ ਗਿਆ ਉਪਰਾਲਾ। ਲੋਕ ਦੁਨੀਆ ਪੰਜਾਬ ਦੇ ਕੋਨੇ-ਕੋਨੇ ਵਿੱਚ ਆਈ ਹੈ, ਉਹਨਾਂ ਨੇ ਬੜੀ ਸ਼ਾਂਤੀਮਈ ਢੰਗ ਨਾਲ ਸਾਰਾ ਸਮਾਗਮ ਦੇਖਿਆ। ਧੰਨਵਾਦ।
ਇੰਨੀ ਸੰਗਤ ਪਹੁੰਚੀ ਹੈ, ਉੱਥੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਮਹਾਂਪੁਰਖ ਸੰਤ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਮੁਖੀ ਬਾਬਾ ਬੁੱਢਾ ਦਲ ਜੀ, ਉਹ ਵੀ ਪਹੁੰਚੇ ਹੈ। ਸੰਤ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ, ਚੰਡੀਗੜ੍ਹ ਤੋਂ ਬਹੁਤ ਸਾਰੇ ਮੀਡੀਆ ਦੇ ਸਾਥੀ, ਬਹੁਤ ਸਾਰੇ ਅਫਸਰ ਸਾਹਿਬਾਨ, ਹੋਰ ਵੀ ਬਹੁਤ ਸਾਰੀ ਸ਼ਖਸੀਅਤਾਂ ਤੇ ਸਾਰੀ ਸੰਗਤਾਂ, ਆਪ ਸਭ ਦਾ ਦਿਲੋਂ ਧੰਨਵਾਦ ਕਿ ਆਪ ਸਭ ਇੱਥੇ ਪਹੁੰਚੇ। ਮੈਂ ਖੁਦ ਇੰਨਾ ਲੰਬਾ ਜਾਮ ਸੀ ਕਿ ਖੁਦ ਮੋਟਰਸਾਈਕਲ ਤੇ ਕਿਸੇ ਦੇ ਪਿੱਛੇ ਬੈਠ ਕੇ ਆਇਆ। ਜਿੰਨੀਆਂ ਬੱਸਾਂ ਸੀ ਉਹ ਹਰ ਪਿੰਡ ਤੋਂ ਡਬਲ ਡਿਮਾਂਡ ਆਉਣ ਕਰਕੇ ਅੱਜ ਕਾਫੀ ਜਿਹੜਾ ਉਤਸ਼ਾਹ ਸੰਗਤ ਦੇ ਵਿੱਚ ਹੈ। ਇਹ ਮੇਰੇ ਸੁਭਾਗ ਹੈ, ਇਹ ਆਪ ਸਭ ਦਾ ਮੈਂ ਸਾਰੀ ਉਮਰ ਅਗਰ ਧੰਨਵਾਦ ਕਰਦਾ ਰਵਾਂ। ਬੇਨਤੀ ਹੈ ਪ੍ਰਬੰਧਕਾਂ ਨੂੰ, ਬਾਬਾ ਜੀ ਨੂੰ ਇੱਧਰ ਮੀਡੀਆ ਵਾਲੇ ਪਾਸੇ, ਬਾਬਾ ਜੀ, ਸਾਰੇ ਸਤਿਕਾਰਯੋਗ ਸੰਤ ਮਹਾਂਪੁਰਖ ਬੈਠੇ ਆ, ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਸਾਡੇ ਇਲਾਕੇ ਦੇ ਹੋਰ ਵੀ ਬਹੁਤ ਸਾਰੇ ਸੰਤ ਮਹਾਂਪੁਰਖ, ਸਾਰੀ ਸੰਗਤ ਪਹੁੰਚੀ ਹੈ।
ਇਹ ਆਪ ਸਭ ਦਾ ਮੇਰੇ ਵਰਗੇ ਨਿਮਾਣੇ ਦੇ ਉੱਤੇ ਇਹ ਕਿਰਪਾ ਕੀਤੀ, ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਨ ਦਾ ਮੌਕਾ ਮਿਲਿਆ। ਮੈਂ ਹਮੇਸ਼ਾ ਇਹ ਗੱਲ ਕਹਿੰਦਾ ਕਿ ਦੁਨੀਆ ਦੇ ਉੱਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਐਮਐਲਏ ਹੋਣ ਤੋਂ ਵੱਡਾ ਕੋਈ ਖਿਤਾਬ ਨਹੀਂ ਹੋ ਸਕਦਾ। ਮੈਂ ਸਾਰੀ ਉਮਰ ਅਗਰ ਆਪ ਸਭ ਦਾ ਧੰਨਵਾਦ ਕਰਦਾ ਰਵਾਂ, ਉਹ ਵੀ ਨਾਕਾਫੀ ਹੈ। ਤੇ ਗੁਰੂ ਸਾਹਿਬ ਦੀ ਐਸੀ ਬਖਸ਼ਿਸ਼ ਹੋਈ ਸਾਡੇ ਉੱਤੇ ਕਿ ਸਾਡੇ ਕਾਰਜਕਾਲ 'ਚ ਇਹ 350 ਸਾਲਾ ਸ਼ਤਾਬਦੀ ਆਈ। ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਨੇ ਖੁਦ ਮੁੱਲ ਜ਼ਮੀਨ ਖਰੀਦ ਕੇ ਸ਼ਹਿਰ ਇਹ ਨਗਰੀ ਵਸਾਈ। ਇਹ ਉਹ ਨਗਰੀ ਹੈ ਜਿੱਥੇ ਕਸ਼ਮੀਰੀ ਪੰਡਤ ਆਏ ਗੁਰੂ ਸਾਹਿਬ ਕੋਲ ਦਰਖਾਸਤ ਲੈ ਕੇ। ਇਹੀ ਉਹ ਨਗਰੀ ਹੈ ਜਿੱਥੋਂ ਗੁਰੂ ਸਾਹਿਬ ਨੇ ਦਿੱਲੀ ਲਈ ਚਾਲੇ ਪਾਏ ਤੇ ਇਹੀ ਉਹ ਨਗਰੀ ਹੈ ਜਿੱਥੇ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਗੁਰੂ ਸਾਹਿਬ ਦਾ ਸੀਸ ਲੈ ਕੇ ਆਏ ਤੇ ਗੁਰੂ ਸਾਹਿਬ ਦੇ ਸੀਸ ਦਾ ਸੰਸਕਾਰ ਹੋਇਆ। ਇਹੀ ਉਹ ਨਗਰੀ ਹੈ ਜਿੱਥੇ ਬਾਦਸ਼ਾਹ ਦਰਵੇਸ਼ ਨੇ ਖਾਲਸਾ ਪੰਥ ਸਾਜਿਆ। ਅਸੀਂ ਆਪਣੇ ਵੱਲੋਂ ਹਰ ਮੁਮਕਿਨ ਕੋਸ਼ਿਸ਼, ਮੈਂ ਨਿੱਜੀ ਤੌਰ ਤੇ, ਸਾਰਾ ਜ਼ਿਲ੍ਹਾ ਪ੍ਰਸ਼ਾਸਨ, ਮੇਰਾ ਬੱਸ ਚੱਲੇ ਤੇ ਮੈਂ ਗੱਲ ਇਹ ਨਹੀਂ ਕਿ ਸਿਰਫ ਇੱਥੇ ਸਟੇਜ ਤੋਂ ਆਖ ਰਿਹਾ, ਅਗਰ ਮੇਰਾ ਬੱਸ ਚੱਲੇ, ਮੈਂ ਅਨੰਦਪੁਰ ਸਾਹਿਬ ਨੂੰ ਜਾਣ ਵਾਲੀ ਹਰ ਸੜਕ ਤੇ ਸੋਨਾ ਵਿਛਾ ਦੇਵਾਂ। ਇੰਨੀ ਮਹਾਨ ਇਹ ਧਰਤੀ ਹੈ। ਜਿੰਨਾ ਪ੍ਰਯਾਸ, ਜਿੰਨੀ ਨਿਮਾਣੀ ਕੋਸ਼ਿਸ਼ ਪਿਛਲੇ 3-4 ਮਹੀਨੇ 'ਚ ਅਸੀਂ ਕਰ ਸਕੇ, ਸਾਡੀ ਸਾਰੀ ਸਰਕਾਰ, ਮਾਨ ਸਾਹਿਬ ਦਾ ਬਹੁਤ ਸਹਿਯੋਗ ਰਿਹਾ। ਅਨੰਦਪੁਰ ਸਾਹਿਬ ਦੀਆਂ ਸਾਰੀਆਂ ਸੜਕਾਂ ਜਿੰਨਾ ਅਸੀਂ ਸਜਾ ਸਕੇ, ਅਸੀਂ ਕੀਤਾ। ਹੁਣ ਸਾਡੇ ਇਲਾਕੇ ਦੇ ਲਈ ਅਗਲੇ ਇੱਕ ਹਫ਼ਤਾ, ਕਿਉਂਕਿ 1 ਕਰੋੜ ਤੋਂ ਵੱਧ ਸੰਗਤਾਂ ਦੀ ਆਮਦ ਹੈ ਤੇ ਆਪ ਸਭ ਨੂੰ ਬੇਨਤੀ ਹੈ ਕਿ ਰੋਜ਼ਾਨਾ ਸਮਾਗਮਾਂ 'ਚ ਐਦਾਂ ਹੀ ਹਾਜ਼ਰੀ ਭਰਨੀ ਹੈ। ਮੈਂ ਨਿਮਾਣਾ ਹੈ, ਮੇਰੇ ਇੱਕ ਆਪ ਸਭ ਬਖਸ਼ਣਹਾਰ ਹੋ। ਬਹੁਤ ਸਾਰੀਆਂ ਗਲਤੀਆਂ ਜਿਹੜੀਆਂ, ਬਹੁਤ ਸਾਰੀਆਂ ਅੱਜ ਵੀ ਬਹੁਤ ਪਿੰਡਾਂ 'ਚ ਬੱਸਾਂ ਜਿਹੜੀਆਂ ਲੇਟ ਪਹੁੰਚੀਆਂ, ਆਪ ਸਭ ਬਖਸ਼ਣਹਾਰ ਹੋ, ਆਪ ਸਭ ਸਦਾ ਬਖਸ਼ਦੇ ਆਏ ਹੋ, ਆਪ ਸਭ ਨੇ ਬਖਸ਼ਣਾ। ਹੁਣ ਮੈਂ ਬੇਨਤੀ ਕਰੂੰਗਾ ਪ੍ਰਬੰਧਕਾਂ ਨੂੰ ਕਿ ਜਿਹੜਾ Light and ਸਾਊਂਡ ਸ਼ੋਅ ਹੈ, ਆਪ ਸਭ ਨੂੰ ਬੇਨਤੀ ਹੈ ਜਿਹੜੇ ਇੱਧਰ ਸਟੈਂਡ 'ਚ ਬੈਠੇ ਆ, ਜੇ ਅਗਰ ਸਾਹਮਣੇ ਆ ਜਾਓ, ਕਿ ਸਭ ਤੋਂ ਵਧੀਆ ਜਿਹੜਾ ਵਿਊ ਹੈ ਉਹ ਸਾਹਮਣੋਂ ਆਣਾ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਸਭ ਨੇ ਸਾਰੇ ਸਜ ਜਾਓ ਤਾਂ ਕਿ ਪਿੱਛੇ ਵਾਲਾ ਵੀ ਦੇਖ ਸਕੇ। ਕਿਸੇ ਨੇ ਵੀ ਕਿਸੇ ਵੀ ਜਿਹੜਾ ਹੈ ਕੋਈ ਤਾੜੀ ਨਹੀਂ ਮਾਰਨੀ, ਮਰਿਆਦਾ 'ਚ ਰਹਿ ਕੇ ਆਪਾਂ ਇਹ Light and ਸਾਊਂਡ ਸ਼ੋਅ ਦੇਖਣਾ ਹੈ। ਆਪ ਸਭ ਨੂੰ ਬੇਨਤੀ ਹੈ ਕਿ ਸਾਰੇ ਸਜ ਜਾਓ। ਜਿਹੜੀ ਸੰਗਤ ਹਜੇ ਵੀ ਆ ਰਹੀ ਹੈ, ਉਹ ਪਿੱਛੋਂ ਆ ਆ ਕੇ ਜਿਹੜਾ ਪੰਡਾਲ 'ਚ ਸਜ ਜਾਵੇ। ਇੱਕ ਵਾਰੀ ਦੁਬਾਰਾ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਸਾਰੇ ਮੀਡੀਆ ਦੇ ਸਾਥੀਆਂ ਦਾ, ਦੋਸਤਾਂ ਦਾ, ਮਿੱਤਰਾਂ ਦਾ, ਸਾਰੇ ਆਪ ਸਭ ਜੋ ਪਹੁੰਚੇ ਆ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।